ਹਾਂਜੀ, ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਸੋ ਅਜੇ ਵਿੱਕੀ ਆਪਣੇ ਘਰ ਗਿਆ ਵੀ ਨਹੀਂ ਹੁੰਦਾ, ਕਿਉਂਕਿ ਪ੍ਰੀਤ ਤੇ ਸੰਦੀਪ ਰੋਟੀ ਬਣਾਉਣ ਲੱਗ ਜਾਂਦੇ ਨੇ ਤੇ ਕੰਵਲ ਉਹ ਗੱਡੀ ਲੈ ਕੇ ਤੁਰ ਪੈਂਦਾ ਏ। ਉਹ ਸੋਚਦਾ ਏ ਕਿ ਚੱਲ ਮੈਂ ਇੱਕ ਵਾਰ ਦਿਖਾ ਆਉਣਾ ਏ, ਤੇ ਜਦ ਉਹ ਆਪਣੇ ਡੈਡੀ ਉਸਦਾ ਕਹਿੰਦਾ ਏ ਕਿ ਚੱਲ ਇਹੀ ਗੱਡੀ ਲੈ ਚੱਲ, ਤੇ ਗੱਡੀ ਸਟਾਰਟ ਨਹੀਂ ਹੁੰਦੀ। ਸੋ ਜਦ ਸਟਾਰਟ ਹੋ ਵੀ ਜਾਂਦੀ ਆ ਤੇ ਫਿਰ ਦਰਵਾਜ਼ੇ ਅੱਗੇ ਜਾ ਕੇ ਰੁਕ ਜਾਂਦੀ ਆ। ਸੋ ਵਿੱਕੀ ਜਦ ਇਹ ਸਾਰਾ ਕੁਛ ਵੇਖਦਾ ਏ ਤੇ ਵਿੱਕੀ ਦੇ ਉੱਡ ਜਾਂਦੇ ਨੇ ਰੰਗ, ਤੇ ਉਹ ਸੋਚਦਾ ਏ ਕਿ ਹੁਣ ਮੈਂ ਕੀ ਕਰਾਂ, ਮੇਰੀ ਤਾਂ ਇੱਥੇ ਹੀ ਪੋਲ ਖੁੱਲ੍ਹ ਜਾਣੀ ਆ। ਉਸੇ ਵੇਲੇ ਉਹ ਸਕੀਮ ਲਾਉਂਦਾ ਏ ਤੇ ਆਪਣੀ ਸੱਸ ਨੂੰ ਸਾਰੀ ਸਟੋਰੀ ਦੱਸ ਦਿੰਦਾ ਏ। ਇਹ ਕਹਿੰਦਾ ਏ ਕਿ ਗੱਡੀ ਅਚਾਨਕ ਹੀ ਖਰਾਬ ਹੋਈ ਸੀ ਰਸਤੇ ਵਿੱਚ, ਪਰ ਮੈਨੂੰ ਨਹੀਂ ਪਤਾ ਇਸ ਨੂੰ ਕੀ ਹੋਇਆ, ਪਹਿਲਾਂ ਤਾਂ ਕਦੇ ਬੰਦ ਨਹੀਂ ਹੋਈ। ਤੇ ਉਸਦੀ ਸੱਸ ਉਸੇ ਵੇਲੇ ਸਾਰੀ ਗੱਲ ਨੂੰ ਵੀ ਸੰਭਾਲ ਲੈਂਦੀ ਆ, ਕਿਉਂਕਿ ਉਹ ਆਪਣੇ ਜਵਾਈ ਵਿੱਕੀ ਨੂੰ ਬਚਾਉਣਾ ਚਾਹੁੰਦੀ ਆ। ਤੇ ਉਹ ਇਹ ਵੀ ਵਿੱਕੀ ਨੂੰ ਗੱਲ ਕਹਿੰਦੀ ਆ ਕਿ ਜਿਹੜਾ ਖਰਚਾ ਆਏਗਾ ਉਹ ਮੈਂ ਦੇ ਦੇਵਾਂਗੀ। ਵਿੱਕੀ ਤਾਂ ਪਹਿਲਾਂ ਵੀ ਪੱਚੀ ਹਜ਼ਾਰ ਰੁਪਈਆ ਲੈ ਕੇ ਜੇਬ 'ਚ ਪਾ ਕੇ ਬੈਠਾ ਹੁੰਦਾ ਏ। ਸੋ ਗੱਡੀ ਸਟਾਰਟ ਨਾ ਹੋਣ ਕਰਕੇ ਵਿੱਕੀ ਨੂੰ ਉਹ ਪੁੱਛਦੇ ਨੇ ਕਿ ਗੱਡੀ ਨੂੰ ਕੀ ਪ੍ਰੋਬਲਮ ਆ। ਵਿੱਕੀ ਅੱਗੋਂ ਮੁੱਕਰ ਜਾਂਦਾ ਏ ਤੇ ਇਹ ਕਹਿੰਦਾ ਏ ਕਿ ਇਸ ਨੂੰ ਤਾਂ ਕੁਛ ਵੀ ਨਹੀਂ ਹੋਇਆ, ਚੰਗੀ ਭਲੀ ਤਾਂ ਮੈਂ ਲੈ ਕੇ ਆਇਆ ਏ। ਤੇ ਕੰਵਲ ਤੇ ਕਹਿੰਦਾ ਏ ਕਿ ਇਹ ਤਾਂ ਸਟਾਰਟ ਵੀ ਨਹੀਂ ਹੋ ਰਹੀ ਚੰਗੀ ਤਰ੍ਹਾਂ ਤੇ ਇਸ ਦੀ ਪ੍ਰੋਬਲਮ ਲੱਗ ਰਹੀ ਆ। ਸੋ ਉਹ ਕਹਿੰਦਾ ਏ ਕਿ ਇੱਕ ਵਾਰ ਮਕੈਨਿਕ 'ਤੇ ਚਲੀ ਜਾਵੇ, ਉੱਥੇ ਪਤਾ ਲੱਗ ਜਾਏਗਾ। ਸੋ ਵਿੱਕੀ ਦੇ ਰੰਗ ਉੱਡੇ ਹੁੰਦੇ ਨੇ, ਉਸਨੂੰ ਪਤਾ ਏ ਕਿ ਮੇਰਾ ਭੇਦ ਖੁੱਲ੍ਹਣ ਵਾਲਾ ਹੈ। ਇਸ ਕਰਕੇ ਉਹ ਪ੍ਰੀਤ ਨੂੰ ਕਾਹਲੀ ਪਾ ਦਿੰਦਾ ਏ ਵੀ ਛੇਤੀ ਕਰ ਚੱਲੀਏ ਘਰ ਨੂੰ। ਤੇ ਕੰਵਲ ਅੱਗੋਂ ਕਹਿੰਦਾ ਏ ਕਿ ਚੱਲ ਮੇਰੇ ਨਾਲ ਆਪਾਂ ਮਕੈਨਿਕ 'ਤੇ ਜਾਂਦੇ ਹਾਂ, ਤੁਸੀਂ ਸ਼ਾਮਾਂ ਨੂੰ ਗੱਡੀ ਨਾਲ ਹੀ ਲੈ ਜਾਇਓ, ਇੱਕ ਵਾਰ ਇਸਦੀ ਸਰਵਿਸ ਕਰਵਾ ਲੈਂਦੇ ਹਾਂ, ਲੱਗਦਾ ਇਸਦੀ ਸਰਵਿਸ ਹੋਣ ਵਾਲੀ। ਸੋ ਵਿੱਕੀ ਨੂੰ ਤਾਂ ਪਤਾ ਹੁੰਦਾ ਏ ਕਿ ਗੱਡੀ ਦੇ ਵਿੱਚ ਤਾਂ ਬਹੁਤ ਵੱਡਾ ਨੁਕਸ ਪਿਆ ਹੋਇਆ ਏ। ਇਸ ਕਰਕੇ ਅੱਗੋਂ ਉਹ ਬਹਾਨੇ ਬਣਾਉਣ ਲੱਗ ਜਾਂਦਾ ਏ ਕਿ ਮੈਂ ਮੈਂ ਤਾਂ ਆਪਣੇ ਝੋਨੇ ਨੂੰ ਵੇਖਣਾ ਏ। ਸੋ ਇਹ ਸਾਰੀਆਂ ਗੱਲਾਂ ਕਹਿ ਕੇ ਉੱਥੋਂ ਨਿਕਲਣ ਦੀ ਕਰਦਾ ਏ। ਕੰਵਲ ਤੇ ਉਸਦੇ ਡੈਡੀ ਨੂੰ ਇਹ ਗੱਲ ਸੁੱਝ ਜਾਂਦੀ ਆ ਕਿ ਗੱਡੀ ਦੇ ਵਿੱਚ ਕੋਈ ਨੁਕਸ ਆ, ਤਾਂ ਹੀ ਇੱਥੇ ਛੱਡ ਕੇ ਗਿਆ ਏ। ਸੋ ਉਹ ਮਕੈਨਿਕ ਨੂੰ ਫੋਨ ਕਰਕੇ ਘਰੇ ਹੀ ਬੁਲਾ ਲੈਂਦੇ ਨੇ। ਜਦ ਮਕੈਨਿਕ ਆਉਂਦਾ ਏ ਤੇ ਗੱਡੀ ਨੂੰ ਚੈੱਕ ਕਰਦਾ ਏ, ਸੋ ਉਸਨੂੰ ਸਮਝ ਲੱਗ ਜਾਂਦੀ ਆ ਗੱਡੀ ਦੀ ਪ੍ਰੋਬਲਮ ਬਾਰੇ। ਉਹ ਇਸ ਨੂੰ ਦੱਸ ਉਹ ਕੰਵਲ ਨੂੰ ਦੱਸਦਾ ਏ ਕਿ ਗੱਡੀ ਨੂੰ ਬਹੁਤ ਵੱਡਾ ਨੁਕਸ ਪਿਆ ਹੋਇਆ ਏ, ਇਸਦਾ ਇੰਜਣ ਹੀ ਖਰਾਬ ਹੈ, ਨਵਾਂ ਇੰਜਣ ਕਰਾਉਣ ਦੀ ਲੋੜ ਏ, ਜੇਕਰ ਨਾ ਕਰਵਾਇਆ ਤਾਂ ਗੱਡੀ ਤੁਹਾਡੀ ਬਿਲਕੁਲ ਹੀ ਜ਼ਿਆਦਾ ਖਰਾਬ ਹੋ ਜਾਣੀ ਆ ਅਤੇ ਇਹਨੂੰ ਤੁਸੀਂ ਇੱਦਾਂ ਕਿਉਂ ਚਲਾ ਰਹੇ ਹੋ। ਪਰ ਕੰਵਲ ਕਹਿੰਦਾ ਸਾਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ। ਅਤੇ ਅੱਗੋਂ ਮਕੈਨਿਕ ਕਹਿੰਦਾ ਤੁਹਾਨੂੰ ਚਾਹੀਦਾ ਸੀ ਕਿ ਟਾਈਮ ਸਿਰ ਇਸਦੀ ਸਰਵਿਸ ਕਰਵਾਉਣੀ, ਤੁਸੀਂ ਕਰਵਾਈ ਨਹੀਂ ਹੋਣੀ, ਇਸ ਕਰਕੇ ਇਹ ਪ੍ਰੋਬਲਮ ਆ ਰਹੀ ਆ।
ਕਵਲ ਤੇ ਉਸਦੇ ਡੈਡੀ ਸੋਚਣ ਲੱਗ ਜਾਂਦੇ ਨੇ ਤੇ ਉਹਨਾਂ ਦੇ ਦਿਮਾਗ ਵਿੱਚ ਆ ਜਾਂਦਾ ਹੈ ਕਿ ਵਿੱਕੀ ਕਿਹੜੀ ਗੱਲੋਂ ਗੱਡੀ ਛੱਡ ਕੇ ਗਿਆ ਸੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।